ਗਰਮੀਆਂ ਦਾ ਸੀਜ਼ਨ ਉਹ ਸੀਜ਼ਨ ਹੈ ਜਿਸ ਦੇ ਵਿੱਚ ਠੰਡੇ ਪਾਣੀ ਤੋਂ ਬਿਨਾਂ ਤੁਸੀਂ ਰਹਿ ਹੀ ਨਹੀਂ ਸਕਦੇ। ਉੱਪਰੋਂ ਜੇਕਰ ਪੱਖਾ ਕੂਲਰ ਨਾ ਹੋਵੇ ਤਾਂ ਜ਼ਿੰਦਗੀ ਖਤਮ ਹੀ ਸਮਝੋ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਲਈ ਅੱਜ ਜਿਹੜਾ ਇੰਡੀਆ ਜਾਂ ਪੰਜਾਬ ਦਾ ਬਹੁਤ ਜ਼ਿਆਦਾ ਟੈਂਪਰੇਚਰ ਜਿਹੜਾ ਤੁਸੀਂ ਮੰਨ ਰਹੇ ਹੋ, ਕਈ ਦੇਸ਼ਾਂ ਦੇ ਲਈ ਉਹ ਇੱਕ ਨਾਰਮਲ ਟੈਂਪਰੇਚਰ ਹੈ? ਦੁਨੀਆ ਦੇ ਵਿੱਚ ਬਹੁਤ ਸਾਰੇ ਦੇਸ਼ ਅਜਿਹੇ ਨੇ ਜਿੱਥੇ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਕਿ ਤੁਹਾਡੀ ਚਮੜੀ ਤੱਕ ਉਧੜ ਜਾਵੇਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਜਿਹੇ ਹੀ ਦੁਨੀਆ ਦੇ 5 ਸਭ ਤੋਂ ਜ਼ਿਆਦਾ ਗਰਮ ਦੇਸ਼ਾਂ ਬਾਰੇ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਨੰਬਰ 1 ਦੇ ਉੱਪਰ ਹੈ ਜੀ ਈਰਾਨ। ਦੁਨੀਆ ਦੇ ਸਭ ਤੋਂ ਜ਼ਿਆਦਾ ਗਰਮ ਦੇਸ਼ਾਂ ਦੀ ਲਿਸਟ ਦੇ ਵਿੱਚ ਨੰਬਰ 5 ਤੇ ਆਉਂਦਾ ਹੈ ਈਰਾਨ। ਈਰਾਨ ਦੀ ਗੱਲ ਕੀਤੀ ਜਾਵੇ ਤਾਂ ਇਹ ਇੱਕ ਅਜਿਹਾ ਦੇਸ਼ ਹੈ ਜਿਸ ਦੇਸ਼ ਦੇ ਵਿੱਚ ਤੁਸੀਂ ਇਕੱਠੇ ਠੰਡ ਅਤੇ ਗਰਮੀ ਦੋਨੇ ਚੀਜ਼ਾਂ ਨੂੰ ਮਾਣ ਸਕਦੇ ਹੋ, ਕਿਉਂਕਿ ਜਿਹੜਾ ਈਰਾਨ ਦਾ ਪੂਰਬੀ ਖੇਤਰ ਹੈ ਉਹ ਪਹਾੜਾਂ ਦੇ ਨਾਲ ਢਕਿਆ ਹੋਇਆ ਹੈ। ਇਸ ਕਰਕੇ ਈਰਾਨ ਦੇ ਇਸ ਏਰੀਏ ਦੇ ਵਿੱਚ ਗਰਮੀਆਂ ਦੇ ਵਿੱਚ ਵੀ ਠੰਡ ਮਹਿਸੂਸ ਹੁੰਦੀ ਹੈ ਤੇ ਜਦੋਂ ਠੰਡ ਹੁੰਦੀ ਹੈ ਉਦੋਂ ਤਾਂ ਇੱਥੋਂ ਦਾ ਜੋ ਹਾਲ ਹੁੰਦਾ ਹੈ ਉਹ ਤੁਸੀਂ ਪੁੱਛੋ ਹੀ ਨਾ। ਉੱਥੇ ਹੀ ਜੇਕਰ ਆਪਾਂ ਈਰਾਨ ਦੇ ਦੱਖਣੀ ਖੇਤਰ ਦੀ ਗੱਲ ਕਰੀਏ ਤਾਂ ਉਹ ਗਰਮੀਆਂ ਦੇ ਵਿੱਚ ਇੰਨਾ ਜ਼ਿਆਦਾ ਗਰਮ ਹੋ ਜਾਂਦਾ ਹੈ ਕਿ ਤੁਸੀਂ ਸੜਕ ਦੇ ਉੱਪਰ ਚਾਹ ਦਾ ਪਤੀਲਾ ਰੱਖ ਕੇ ਚਾਹ ਬਣਾ ਸਕਦੇ ਹੋ। ਅਜਿਹਾ ਇਸ ਕਰਕੇ ਹੈ ਕਿਉਂਕਿ ਈਰਾਨ ਦਾ ਜਿਹੜਾ ਇਹ ਦੱਖਣੀ ਖੇਤਰ ਹੈ ਇਹ ਬਿਲਕੁਲ ਸੁੱਕਾ ਹੈ। ਇਹੀ ਕਾਰਨ ਹੈ ਕਿ ਇਸ ਏਰੀਏ ਦੇ ਵਿੱਚ ਗਰਮੀ ਹੱਦ ਤੋਂ ਜ਼ਿਆਦਾ ਹੋ ਜਾਂਦੀ ਹੈ ਤੇ ਗਰਮੀਆਂ ਦੇ ਵਿੱਚ ਤਾਂ ਇੱਥੋਂ ਦਾ ਟੈਂਪਰੇਚਰ 70 ਡਿਗਰੀ ਸੈਲਸੀਅਸ ਤੱਕ ਵੀ ਚਲਿਆ ਜਾਂਦਾ ਹੈ। ਤੇ ਹੁਣ ਆਪਾਂ ਜੇਕਰ ਈਰਾਨ ਦੇ ਵਿੱਚ ਸਭ ਤੋਂ ਜ਼ਿਆਦਾ ਗਰਮ ਜਗ੍ਹਾ ਦੀ ਗੱਲ ਕਰੀਏ ਤਾਂ ਉਸ ਜਗ੍ਹਾ ਦਾ ਨਾਮ ਹੈ ਦਸਤ ਅਲ ਓਤ। ਇਹ ਈਰਾਨ ਦੇਸ਼ ਦਾ ਉਹ ਹਿੱਸਾ ਹੈ ਜਿਹੜਾ ਸਭ ਤੋਂ ਜ਼ਿਆਦਾ ਗਰਮ ਰਹਿੰਦਾ ਹੈ। ਜੇਕਰ ਪੁਰਾਣੇ ਡਾਟੇ ਨੂੰ ਦੇਖੀਏ ਤਾਂ ਸਾਲ 2003 ਤੋਂ ਲੈ ਕੇ ਸਾਲ 2009 ਤੱਕ ਇਸ ਏਰੀਏ ਦੇ ਵਿੱਚ ਜਿਹੜਾ ਟੈਂਪਰੇਚਰ ਪਾਇਆ ਗਿਆ ਸੀ ਉਹ ਪਾਇਆ ਗਿਆ ਸੀ ਜੀ 70.7 ਡਿਗਰੀ ਸੈਲਸੀਅਸ। ਇਸ ਤੋਂ ਇਲਾਵਾ ਈਰਾਨ ਦੇ ਵਿੱਚ ਜਗ੍ਹਾ ਆਉਂਦੀ ਹੈ ਜੀ ਬੰਦਰੇ ਬਹਾਸ਼ਾ, ਉੱਥੋਂ ਦਾ ਟੈਂਪਰੇਚਰ ਇਸ ਜਗ੍ਹਾ ਦੇ ਟੈਂਪਰੇਚਰ ਤੋਂ ਵੀ ਕਿਤੇ ਜ਼ਿਆਦਾ ਹੈ। ਬੀਤੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦਾ ਟੈਂਪਰੇਚਰ 74 ਡਿਗਰੀ ਸੈਲਸੀਅਸ ਤੱਕ ਪਾਇਆ ਗਿਆ ਸੀ। ਹੁਣ ਤੁਸੀਂ ਸਮਝ ਹੀ ਸਕਦੇ ਹੋ ਕਿ ਈਰਾਨ ਦੇ ਵਿੱਚ ਗਰਮੀ ਕਿਸ ਤਰ੍ਹਾਂ ਦੇ ਨਾਲ ਕਹਿਰ ਮਚਾਉਂਦੀ ਹੈ। ਇੱਥੋਂ ਦਾ ਟੈਂਪਰੇਚਰ ਦੇਖ ਕੇ ਤੁਸੀਂ ਅੰਦਾਜ਼ਾ ਆਪ ਹੀ ਲਗਾ ਸਕਦੇ ਹੋ। ਮੌਸਮ ਵਿਭਾਗ ਦੇ ਅਨੁਸਾਰ ਇਸ ਸਾਲ ਈਰਾਨ ਦਾ ਟੈਂਪਰੇਚਰ 50 ਤੋਂ ਲੈ ਕੇ 51 ਡਿਗਰੀ ਸੈਲਸੀਅਸ ਦੇ ਵਿਚਕਾਰ ਰਿਹਾ ਹੈ। ਇਸ ਲਿਸਟ ਦੇ ਵਿੱਚ ਅਗਲਾ ਨਾਮ ਆਉਂਦਾ ਹੈ ਜੀ ਕਿਰੀਬਾਤੀ ਦੇਸ਼ ਦਾ, ਜਿਸ ਨੂੰ ਇੱਥੋਂ ਦੇ ਲੋਕ ਕਿਰੀਬਾਜ ਵੀ ਕਹਿੰਦੇ ਹਨ। ਗੱਲ ਕੀਤੀ ਜਾਵੇ ਕਿਰੀਬਾਤੀ ਦੀ ਤਾਂ ਇਹ ਇੱਕ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਦੇਸ਼ ਹੈ, ਪਰ ਇਹ ਦੇਸ਼ ਨੂੰ ਕਮਜ਼ੋਰ ਬਣਾਉਂਦੀ ਹੈ ਇੱਥੋਂ ਦੀ ਗਰਮੀ। ਇਹ ਗਰਮੀ ਦੇ ਨਾਲ ਨਾ ਤਾਂ ਇਹ ਦੇਸ਼ ਦਾ ਚੰਗੀ ਤਰ੍ਹਾਂ ਦੇ ਨਾਲ ਵਿਕਾਸ ਹੋ ਰਿਹਾ ਹੈ ਤੇ ਨਾ ਹੀ ਇੱਥੋਂ ਦੇ ਲੋਕ ਚੰਗੀ ਤਰ੍ਹਾਂ ਦੇ ਨਾਲ ਜ਼ਿੰਦਗੀ ਜਿਉ ਪਾ ਰਹੇ ਨੇ। ਉੱਤੋਂ ਇਸ ਦੇਸ਼ ਦੀ ਜਿਹੜੀ ਗਰੀਬੀ ਹੈ ਉਹ ਵੀ ਇਹਨਾਂ ਲੋਕਾਂ ਨੂੰ ਨਹੀਂ ਉੱਠਣ ਦੇ ਰਹੀ। ਕਿਰੀਬਾਤੀ ਦੇਸ਼ ਨੂੰ ਦੁਨੀਆ ਦਾ ਚੌਥਾ ਸਭ ਤੋਂ ਜ਼ਿਆਦਾ ਗਰਮ ਦੇਸ਼ ਮੰਨਿਆ ਜਾਂਦਾ ਹੈ। ਇਹ ਦੇਸ਼ ਚਾਰੇ ਪਾਸਿਆਂ ਤੋਂ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਘਿਰਿਆ ਹੋਇਆ ਹੈ ਤੇ ਇਸ ਦੇ ਆਲੇ ਦੁਆਲੇ ਬਹੁਤ ਸੋਹਣੇ ਸਮੁੰਦਰੀ ਬੀਚ ਹਨ। ਇਹ ਦੇਸ਼ ਦੇ ਵਿੱਚ ਜਿਹੜਾ ਐਵਰੇਜ ਟੈਂਪਰੇਚਰ ਰਹਿੰਦਾ ਹੈ ਉਹ ਰਹਿੰਦਾ ਹੈ ਜੀ 28 ਡਿਗਰੀ ਤੋਂ ਲੈ ਕੇ 30 ਡਿਗਰੀ ਸੈਲਸੀਅਸ ਤੱਕ। ਕਿਰੀਬਾਤੀ ਦੇਸ਼ ਦੇ ਵਿੱਚ ਲੋਕਾਂ ਦੇ ਕੋਲ ਨਾ ਤਾਂ ਪੈਸਾ ਹੈ ਤੇ ਨਾ ਹੀ ਰੁਜ਼ਗਾਰ ਹੈ ਤੇ ਨਾ ਹੀ ਇੱਥੋਂ ਦੇ ਲੋਕਾਂ ਦੇ ਕੋਲ ਕੋਈ ਐਜੂਕੇਸ਼ਨ ਹੈ। 35 ਦੇਸ਼ਾਂ ਨੂੰ ਮਿਲਾ ਕੇ ਇਹ ਦੇਸ਼ ਬਣਦਾ ਹੈ ਕਿਰੀਬਾਤੀ ਤੇ ਇੱਥੋਂ ਦੀ ਜਿਹੜੀ ਮਿੱਟੀ ਹੈ ਉਹ ਵੀ ਜ਼ਿਆਦਾ ਵਧੀਆ ਨਹੀਂ, ਉਸ ਕਰਕੇ ਇੱਥੇ ਜ਼ਿਆਦਾ ਕੁਝ ਨਹੀਂ ਉੱਗਦਾ ਤੇ ਹਮੇਸ਼ਾ ਸੋਕੇ ਵਰਗੇ ਹਾਲਾਤ ਰਹਿੰਦੇ ਨੇ। ਇਹ ਦੇਸ਼ ਦੇ ਵਿੱਚ ਖੇਤੀਯੋਗ ਜ਼ਮੀਨ ਬਹੁਤ ਘੱਟ ਹੈ, ਜਿਸ ਕਰਕੇ ਇੱਥੋਂ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਖਾਣ ਪੀਣ ਵਾਲੀਆਂ ਚੀਜ਼ਾਂ ਉਗਾਉਣ ਦੇ ਲਈ। ਪਰ ਸਭ ਤੋਂ ਜ਼ਿਆਦਾ ਦੁੱਖ ਦੇਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਕਿਰੀਬਾਤੀ ਦੇਸ਼ ਦੁਨੀਆ ਦੇ ਨਕਸ਼ੇ ਦੇ ਉੱਪਰੋਂ ਗਾਇਬ ਹੋ ਜਾਵੇਗਾ। ਆਉਣ ਵਾਲੇ 50 ਸਾਲਾਂ ਦੇ ਵਿੱਚ ਇਹ ਦੇਸ਼ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ, ਕਿਉਂਕਿ ਇਹ ਸਮੁੰਦਰ ਦੇ ਵਿੱਚ ਡੁੱਬ ਜਾਵੇਗਾ। ਦੁਨੀਆ ਦੇ ਸਭ ਤੋਂ ਜ਼ਿਆਦਾ ਗਰਮ ਦੇਸ਼ਾਂ ਦੀ ਲਿਸਟ ਦੇ ਵਿੱਚ ਜਿਹੜਾ ਅਗਲਾ ਦੇਸ਼ ਆਉਂਦਾ ਹੈ ਉਹ ਦੇਸ਼ ਹੈ ਜੀ ਮਾਲੀ। ਪੱਛਮੀ ਅਫਰੀਕਾ ਦੇ ਵਿੱਚ ਵਸੇ ਹੋਏ ਇਸ ਦੇਸ਼ ਦੇ ਵਿੱਚ ਅੱਜ ਦੇ ਸਮੇਂ ਲਗਭਗ 2 ਕਰੋੜ ਦੀ ਆਬਾਦੀ ਰਹਿੰਦੀ ਹੈ, ਪਰ ਉੱਚੇ ਅਹੁਦਿਆਂ ਦੇ ਉੱਤੇ ਬੈਠੇ ਮਾੜੇ ਅਫਸਰਾਂ ਦੇ ਕਾਰਨ ਤੇ ਇੱਥੋਂ ਦੇ ਮਾੜੇ ਨੇਤਾਵਾਂ ਦੇ ਕਾਰਨ ਇਹ ਦੇਸ਼ ਗਰੀਬੀ ਦੀ ਦਲਦਲ ਦੇ ਵਿੱਚ ਲਗਾਤਾਰ ਧੱਸਦਾ ਜਾ ਰਿਹਾ ਹੈ ਤੇ ਭ੍ਰਿਸ਼ਟਾਚਾਰ ਅਤੇ ਗਰੀਬੀ ਦਾ ਪੂਰਾ ਸਾਥ ਦਿੰਦਾ ਹੈ ਇੱਥੋਂ ਦਾ ਕ੍ਰਾਈਮ। ਇਹ ਦੇਸ਼ ਦੇ ਵਿੱਚ ਦਿਨ ਦਿਹਾੜੇ ਕਿਸੇ ਨੂੰ ਮਾਰ ਕੇ ਲੁੱਟ ਲੈਣਾ ਇੱਕ ਆਮ ਗੱਲ ਹੈ। ਮਾਲੀ ਦੇਸ਼ ਦਾ ਜਿਹੜਾ ਜ਼ਿਆਦਾਤਰ ਇਲਾਕਾ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਰੇਗਿਸਤਾਨ ਹੈ। ਇਸ ਕਰਕੇ ਇਸ ਦੇਸ਼ ਦੇ ਵਿੱਚ ਚਾਰੇ ਪਾਸੇ ਹਮੇਸ਼ਾ ਮਿੱਟੀ ਹੀ ਉੱਡਦੀ ਰਹਿੰਦੀ ਹੈ। ਉੱਤੋਂ ਜ਼ਖਮਾਂ ਦੇ ਉੱਤੇ ਨਮਕ ਪਾਉਣ ਦਾ ਕੰਮ ਕਰਦੀ ਹੈ ਇਸ ਦੇਸ਼ ਦੇ ਵਿੱਚ ਗਰਮੀ। ਇਹ ਗਰਮੀ ਇੱਥੋਂ ਦੇ ਲੋਕਾਂ ਨੂੰ ਭ੍ਰਿਸ਼ਟਾਚਾਰ ਤੋਂ ਵੀ ਜ਼ਿਆਦਾ ਸਤਾਉਂਦੀ ਹੈ। ਮਾਲੀ ਦੇਸ਼ ਦੇ ਸਭ ਤੋਂ ਜ਼ਿਆਦਾ ਗਰਮ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਨਾਮ ਹੈ ਟਿੰਬਕਾਟੂ। ਇਹ ਸਹਾਰਾ ਰੇਗਿਸਤਾਨ ਦੇ ਦੱਖਣੀ ਕਿਨਾਰੇ ਦੇ ਉੱਪਰ ਵਸਿਆ ਹੋਇਆ ਹੈ। ਇਹ ਇੱਕ ਅਜਿਹਾ ਇਲਾਕਾ ਹੈ ਜਿੱਥੇ ਠੰਡ ਦੇ ਦਿਨਾਂ ਦੇ ਵਿੱਚ ਵੀ, ਜਾਂ ਕਹੀਏ ਠੰਡ ਦੇ ਮੌਸਮ ਦੇ ਵਿੱਚ ਵੀ, ਹਮੇਸ਼ਾ ਗਰਮੀ ਰਹਿੰਦੀ ਹੈ। ਉਹ ਵੀ ਕੋਈ ਥੋੜੀ ਬਹੁਤੀ ਗਰਮੀ ਨਹੀਂ, ਬਲਕਿ ਬਹੁਤ ਜ਼ਿਆਦਾ ਗਰਮੀ। ਮਤਲਬ ਕਿ ਜਦੋਂ ਇੰਡੀਆ ਦੇ ਵਿੱਚ ਜਨਵਰੀ ਦੇ ਮਹੀਨੇ ਲੋਕ ਰਜਾਈਆਂ ਲੈ ਕੇ ਸੌਂਦੇ ਨੇ, ਉਸ ਸਮੇਂ ਵੀ ਇਸ ਦੇਸ਼ ਦਾ ਜਿਹੜਾ ਟੈਂਪਰੇਚਰ ਹੁੰਦਾ ਹੈ, ਜਨਵਰੀ ਦੇ ਮਹੀਨੇ ਦੇ ਵਿੱਚ 49 ਡਿਗਰੀ ਸੈਲਸੀਅਸ ਤੱਕ ਹੁੰਦਾ ਹੈ। ਹੁਣ ਜਦੋਂ ਇਸ ਦੇਸ਼ ਦਾ ਠੰਡ ਦੇ ਵਿੱਚ ਇਹ ਹਾਲ ਹੈ, ਇੰਨੀ ਜ਼ਿਆਦਾ ਗਰਮੀ ਉੱਥੇ ਪੈਂਦੀ ਹੈ, ਤਾਂ ਗਰਮੀਆਂ ਦੇ ਮੌਸਮ ਦੇ ਵਿੱਚ ਇੱਥੇ ਕਿੰਨੀ ਗਰਮੀ ਪੈਂਦੀ ਹੋਵੇਗੀ, ਇਸ ਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਮਾਲੀ ਦੇ ਵਿੱਚ ਜਿਹੜਾ ਔਸਤਨ ਟੈਂਪਰੇਚਰ ਹੈ, ਉਹ 28 ਡਿਗਰੀ ਸੈਲਸੀਅਸ ਰਹਿੰਦਾ ਹੈ, ਪਰ ਪਲਕ ਝਪਕਦੇ ਹੀ ਇੱਥੋਂ ਦਾ ਟੈਂਪਰੇਚਰ ਬਹੁਤ ਜ਼ਿਆਦਾ ਸਪੀਡ ਦੇ ਨਾਲ ਅੱਗੇ ਵੱਧਦਾ ਹੈ। ਇੱਥੇ ਇੰਨੀ ਜ਼ਿਆਦਾ ਗਰਮੀ ਹੋ ਜਾਂਦੀ ਹੈ ਕਿ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ, ਘਰ ਤੋਂ ਬਾਹਰ ਨਿਕਲ ਕੇ ਕੋਈ ਕੰਮ ਕਰਨਾ ਲਗਭਗ ਮੁਸ਼ਕਲ ਹੀ ਹੋ ਜਾਂਦਾ ਹੈ। ਉਹ ਹਮੇਸ਼ਾ ਘਰਾਂ ਦੇ ਅੰਦਰ ਹੀ ਤੜ ਜਾਂਦੇ ਨੇ। ਇਹ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਕਿ ਏਸੀ, ਪੱਖੇ, ਕੂਲਰ ਸਾਰੇ ਆਪਣਾ ਕੰਮ ਛੱਡ ਦਿੰਦੇ ਨੇ। ਉੱਤੋਂ ਗਰੀਬੀ ਦੇ ਚੱਲਦੇ ਇਸ ਦੇਸ਼ ਦੇ ਜ਼ਿਆਦਾਤਰ ਲੋਕ ਇੱਕ ਪੱਖਾ ਤੱਕ ਵੀ ਨਹੀਂ ਖਰੀਦ ਸਕਦੇ, ਏਸੀ ਤੇ ਕੂਲਰ ਤਾਂ ਬਹੁਤ ਦੂਰ ਦੀ ਗੱਲ ਹੈ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਇਸ ਦੇਸ਼ ਦੇ ਵਿੱਚ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ। ਇਹ ਦੇਸ਼ ਦੇ ਵਿੱਚ ਗਰੀਬੀ ਦੇ ਕਾਰਨ ਥੋੜੇ ਸਮੇਂ ਬਾਅਦ ਹੀ ਇੱਥੇ ਸੈਨਿਕ ਵਿਦਰੋਹ ਹੋ ਜਾਂਦਾ ਹੈ। ਇਹ ਦੇਸ਼ ਦੇ ਵਿੱਚ ਸੈਨਾ ਵਿਦਰੋਹ ਕਰਕੇ ਤਖਤਾ ਪਲਟ ਦਿੰਦੀ ਹੈ, ਜਿਵੇਂ ਕਿ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਸੈਨਾ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੀ ਹੈ ਤੇ ਸਾਰਾ ਕੰਟਰੋਲ ਆਪਣੇ ਕੋਲ ਲੈ ਲੈਂਦੀ ਹੈ। ਇਸ ਤਰ੍ਹਾਂ ਦੇ ਕਈ ਵਿਦਰੋਹ ਮਾਲੀ ਦੇ ਵਿੱਚ ਹੁੰਦੇ ਰਹਿੰਦੇ ਨੇ। ਮਾਲੀ ਦੇਸ਼ ਦਾ ਸਭ ਤੋਂ ਵੱਡਾ ਸ਼ਹਿਰ ਹੈ ਮਾਰਬਾਕੂ, ਜਿਹੜਾ ਕਿ ਇੱਥੋਂ ਦੀ ਰਾਜਧਾਨੀ ਵੀ ਹੈ। ਇੱਥੋਂ ਦੀ ਜਿਹੜੀ ਰਾਸ਼ਟਰੀ ਭਾਸ਼ਾ ਹੈ, ਉਹ ਫ੍ਰੈਂਚ ਹੈ, ਪਰ ਜ਼ਿਆਦਾਤਰ ਲੋਕ ਇੱਥੋਂ ਦੀ ਖੇਤਰੀ ਭਾਸ਼ਾ ਬਾਂਬਰਾ ਵੀ ਬੋਲਦੇ ਨੇ। ਗਰਮ ਦੇਸ਼ਾਂ ਦੀ ਲਿਸਟ ਦੇ ਵਿੱਚ ਨੰਬਰ 2 ਤੇ ਜਿਹੜਾ ਦੇਸ਼ ਹੈ ਜੀ, ਉਸ ਦਾ ਨਾਮ ਹੈ ਲੀਬੀਆ। ਇਹ ਦੇਸ਼ ਦਾ ਟੈਂਪਰੇਚਰ ਤੁਹਾਡੇ ਹੋਸ਼ ਉਡਾ ਦੇਵੇਗਾ। ਸਾਲ 2022 ਦੇ ਵਿੱਚ ਇਸ ਦੇਸ਼ ਦਾ ਟੈਂਪਰੇਚਰ 57.8 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਸੀ। ਇਹੀ ਕਾਰਨ ਹੈ ਕਿ ਇਸ ਦੇਸ਼ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਸਕਿਨ ਪ੍ਰੋਬਲਮ ਵੀ ਹੁੰਦੀਆਂ ਨੇ। ਲੀਬੀਆ ਦੀ ਜੇਕਰ ਆਪਾਂ ਸਭ ਤੋਂ ਜ਼ਿਆਦਾ ਗਰਮ ਜਗ੍ਹਾ ਦੀ ਗੱਲ ਕਰੀਏ ਤਾਂ ਉਸ ਦਾ ਨਾਮ ਹੈ ਗਾਡਾਮਿਸ। ਰੇਗਿਸਤਾਨ ਦੇ ਵਿੱਚੋਂ ਵਿੱਚ ਵਸਿਆ ਹੋਇਆ ਇਹ ਸ਼ਹਿਰ ਹੁਣ ਇੱਕ ਯੂਨੈਸਕੋ ਸਾਈਟ ਬਣ ਗਿਆ ਹੈ, ਕਿਉਂਕਿ ਇਹ ਸ਼ਹਿਰ ਮਸ਼ਹੂਰ ਹੈ ਇੱਥੋਂ ਦੀਆਂ ਫੇਮਸ ਮਿੱਟੀ ਦੀਆਂ ਝੌਂਪੜੀਆਂ ਦੇ ਲਈ। ਇਹ ਝੌਂਪੜੀਆਂ ਦੇ ਵਿੱਚ ਲਗਭਗ ਇੱਥੋਂ ਦੀ 7000 ਆਬਾਦੀ ਰਹਿੰਦੀ ਹੈ ਤੇ ਇਸ ਝੌਂਪੜੀਆਂ ਦੀ ਖਾਸ ਗੱਲ ਇਹ ਵੀ ਹੈ ਕਿ ਇਹਨਾਂ ਦੇ ਅੰਦਰ ਤੁਹਾਨੂੰ ਗਰਮੀ ਦਾ ਓਨਾ ਜ਼ਿਆਦਾ ਅਹਿਸਾਸ ਨਹੀਂ ਹੁੰਦਾ। ਇੱਥੋਂ ਦਾ ਟੈਂਪਰੇਚਰ ਹਮੇਸ਼ਾ 40 ਡਿਗਰੀ ਤੋਂ ਲੈ ਕੇ 50 ਡਿਗਰੀ ਸੈਲਸੀਅਸ ਦੇ ਵਿਚਕਾਰ ਹੀ ਰਹਿੰਦਾ ਹੈ। ਇਸ ਤੋਂ ਬਾਅਦ ਜਿਹੜੀ ਲੀਬੀਆ ਦੀ ਸਭ ਤੋਂ ਜ਼ਿਆਦਾ ਗਰਮ ਜਗ੍ਹਾ ਦਾ ਨਾਮ ਆਉਂਦਾ ਹੈ, ਉਸ ਦਾ ਨਾਮ ਹੈ ਅਲ ਅਜੀਜੀ। ਇੱਥੋਂ ਦਾ ਟੈਂਪਰੇਚਰ ਲਗਭਗ 58 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ।
ਹਾਲਾਂਕਿ ਸੰਨ 2012 ਤੋਂ ਬਾਅਦ ਜਿਹੜੇ ਅੰਕੜੇ ਆਏ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਹੇਰ-ਫੇਰ ਹੋਇਆ। ਹੁਣ ਇੱਥੋਂ ਦਾ ਟੈਂਪਰੇਚਰ ਤਕਰੀਬਨ 48 ਡਿਗਰੀ ਸੈਲਸੀਅਸ ਰਹਿ ਗਿਆ ਹੈ। ਇਹ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਜਿਸ ਨੂੰ ਬਰਦਾਸ਼ਤ ਕਰਨ ਦੇ ਮਾਰੇ ਕਈ ਲੋਕ ਇਹ ਦੇਸ਼ ਨੂੰ ਛੱਡ ਕੇ ਹਮੇਸ਼ਾ ਦੇ ਲਈ ਇੱਥੋਂ ਚਲੇ ਜਾਂਦੇ ਨੇ। ਲੀਬੀਆ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਇਸ ਦੇਸ਼ ਦੀ ਜਿਹੜੀ ਕੈਪੀਟਲ ਸਿਟੀ ਜਾਂ ਕਹੀਏ ਰਾਜਧਾਨੀ ਹੈ, ਉਸ ਦਾ ਨਾਮ ਹੈ ਟਰਾਈਪੋਲੀ। ਇਸ ਦੇਸ਼ ਦੀ ਜਿਹੜੀ ਕਰੰਸੀ ਹੈ, ਉਹ ਹੈ ਜੀ ਲੀਬੀਅਨ ਦਿਨਾਰ। ਇਹ ਦੇਸ਼ ਅਫਰੀਕਾ ਮਹਾਦੀਪ ਦੇ ਵਿਚਕਾਰ ਵਸਿਆ ਹੋਇਆ ਹੈ ਤੇ ਇੱਥੋਂ ਦੀ ਜਿਹੜੀ ਅਫੀਸ਼ੀਅਲ ਲੈਂਗੁਏਜ ਹੈ, ਉਹ ਅਰਬੀ ਹੈ। ਇਹ ਦੇਸ਼ ਦਾ 90% ਹਿੱਸਾ ਰੇਗਿਸਤਾਨ ਦੇ ਨਾਲ ਢਕਿਆ ਹੋਇਆ ਹੈ। ਹੁਣ ਆਪਾਂ ਗੱਲ ਕਰਾਂਗੇ ਜੀ ਉਹ ਦੇਸ਼ ਦੀ ਜਿਸ ਦੇਸ਼ ਦੀ ਗਰਮੀ ਲੋਕਾਂ ਦੀ ਜਾਨ ਲੈ ਰਹੀ ਹੈ ਤੇ ਜਿਸ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਗਰਮੀ ਪੈਂਦੀ ਹੈ, ਉਹ ਦੇਸ਼ ਹੈ ਜੀ ਇਥੋਪੀਆ। ਇਹ ਇੱਕ ਅਜਿਹਾ ਦੇਸ਼ ਹੈ, ਇਸ ਦੇਸ਼ ਦੇ ਵਿੱਚ ਕਈ ਥਾਵਾਂ ਤੇ ਤੁਹਾਨੂੰ ਨਾਰਮਲ ਟੈਂਪਰੇਚਰ, ਕਈ ਥਾਵਾਂ ਤੇ ਬਹੁਤ ਜ਼ਿਆਦਾ ਠੰਡਾ ਤੇ ਕਈ ਥਾਵਾਂ ਤੇ ਬਹੁਤ ਜ਼ਿਆਦਾ ਗਰਮ ਤੁਹਾਨੂੰ ਟੈਂਪਰੇਚਰ ਇੱਥੇ ਦੇਖਣ ਨੂੰ ਮਿਲੇਗਾ। ਪਰ ਜੇਕਰ ਐਵਰੇਜ ਤੌਰ ਤੇ ਦੇਖਿਆ ਜਾਵੇ ਤਾਂ ਇਹ ਹੈ ਜੀ ਦੁਨੀਆ ਦਾ ਸਭ ਤੋਂ ਜ਼ਿਆਦਾ ਗਰਮ ਦੇਸ਼। ਇਥੋਪੀਆ ਦੇ ਵਿੱਚ ਡੰਕਲ ਡਿਪਰੈਸ਼ਨ ਨਾਮ ਦੀ ਇੱਕ ਅਜਿਹੀ ਜਗ੍ਹਾ ਹੈ ਜਿਸ ਨੂੰ ਇਨਸਾਨਾਂ ਦੇ ਰਹਿਣ ਦੇ ਲਈ ਸਭ ਤੋਂ ਜ਼ਿਆਦਾ ਜ਼ਾਲਮ ਜਗ੍ਹਾ ਕਿਹਾ ਗਿਆ ਹੈ, ਕਿਉਂਕਿ ਇਹ ਜਗ੍ਹਾ ਇੰਨੀ ਜ਼ਿਆਦਾ ਗਰਮ ਹੈ ਕਿ ਮੌਸਮ ਵਿਭਾਗ ਵੀ ਇੱਥੋਂ ਦੀ ਗਰਮੀ ਬਰਦਾਸ਼ਤ ਨਹੀਂ ਕਰ ਪਾਉਂਦਾ। ਡੰਕਲ ਡਿਪਰੈਸ਼ਨ ਦੁਨੀਆ ਦੀ ਸਭ ਤੋਂ ਜ਼ਿਆਦਾ ਸੁੱਕੀ ਅਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਨੀਵੀਂ ਜਗ੍ਹਾ ਹੈ। ਇਹ ਇਥੋਪੀਆ ਦੇ ਅਫਾਰ ਇਲਾਕੇ ਦੇ ਵਿੱਚ ਪੈਂਦੀ ਹੈ ਤੇ ਇੱਥੋਂ ਦਾ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਪਰ ਫਿਰ ਵੀ ਤੁਸੀਂ ਇਸ ਚੀਜ਼ ਨੂੰ ਜਾਣ ਕੇ ਹੈਰਾਨ ਰਹੋਗੇ ਕਿ ਇੰਨਾ ਜ਼ਿਆਦਾ ਖਰਾਬ ਮਾਹੌਲ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਇੱਥੇ ਰਹਿੰਦੇ ਨੇ। ਇਥੋਪੀਆ ਦੇ ਅਫਾਰ ਕਬੀਲੇ ਦੇ ਲੋਕ ਇਸ ਜਗ੍ਹਾ ਨੂੰ ਹੀ ਆਪਣਾ ਘਰ ਮੰਨਦੇ ਨੇ ਤੇ ਉਹ ਇੱਥੇ ਹੀ ਰਹਿੰਦੇ ਨੇ। ਡੰਕਲ ਡਿਪਰੈਸ਼ਨ ਨੂੰ ਇਸ ਕਰਕੇ ਵੀ ਦੁਨੀਆ ਦੀ ਸਭ ਤੋਂ ਜ਼ਿਆਦਾ ਗਰਮ ਜਗ੍ਹਾ ਕਿਹਾ ਜਾਂਦਾ ਹੈ ਕਿਉਂਕਿ ਇੱਥੋਂ ਦਾ ਜਿਹੜਾ ਔਸਤਨ ਤਾਪਮਾਨ ਹੈ, ਉਹ ਹਮੇਸ਼ਾ 34.4 ਡਿਗਰੀ ਸੈਲਸੀਅਸ ਤੋਂ ਉੱਪਰ ਹੀ ਰਹਿੰਦਾ ਹੈ। ਹੁਣ ਜੇਕਰ ਇੱਥੋਂ ਦਾ ਐਵਰੇਜ ਟੈਂਪਰੇਚਰ ਇੰਨਾ ਰਹਿੰਦਾ ਹੈ ਤਾਂ ਗਰਮੀਆਂ ਦੇ ਦਿਨਾਂ ਵਿੱਚ ਇੱਥੋਂ ਦਾ ਟੈਂਪਰੇਚਰ ਕਿੰਨਾ ਜਾਂਦਾ ਹੋਵੇਗਾ, ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਧਰਤੀ ਦੀ ਜਿਹੜੀਆਂ ਹੋਰ ਵੀ ਗਰਮ ਜਗ੍ਹਾ ਨੇ, ਉੱਥੇ ਵੀ ਔਸਤਨ ਤਾਪਮਾਨ ਇੰਨਾ ਨਹੀਂ ਰਹਿੰਦਾ, ਉਹ ਵੀ ਥੱਲੇ ਉੱਪਰ ਹੁੰਦਾ ਰਹਿੰਦਾ ਹੈ, ਪਰ ਇੱਥੇ ਤਾਂ ਹਮੇਸ਼ਾ ਹੀ ਔਸਤਨ ਤਾਪਮਾਨ ਇੰਨਾ ਰਹਿੰਦਾ ਹੈ, 34.4 ਡਿਗਰੀ ਸੈਲਸੀਅਸ। ਇਸ ਤੋਂ ਇਲਾਵਾ ਇੱਥੇ ਬਾਰਿਸ਼ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਸਾਲ ਦੇ ਵਿੱਚ ਸਿਰਫ ਇੱਥੇ 100 ਤੋਂ ਲੈ ਕੇ 200 ਮਿਲੀਮੀਟਰ ਹੀ ਬਾਰਿਸ਼ ਹੁੰਦੀ ਹੈ। ਡੰਕਲ ਡਿਪਰੈਸ਼ਨ ਨਾਮ ਦੀ ਇਹ ਜਗ੍ਹਾ ਸਮੁੰਦਰੀ ਤਲ ਤੋਂ ਤਕਰੀਬਨ 125 ਮੀਟਰ ਥੱਲੇ ਹੈ। ਇਹ ਜਗ੍ਹਾ ਦੇ ਥੱਲੇ ਤਿੰਨ ਟੈਕਟੋਨਿਕ ਪਲੇਟ ਨੇ ਜਿਹੜੀਆਂ ਹਰ ਸਾਲ ਇੱਕ ਦੂਜੇ ਤੋਂ 2 ਸੈਂਟੀਮੀਟਰ ਦੂਰ ਹੁੰਦੀਆਂ ਨੇ ਤੇ ਧਰਤੀ ਦੇ ਅੰਦਰ ਹੋਈ ਇਸ ਉਥਲ-ਪੁਥਲ ਦੇ ਕਾਰਨ ਇਸ ਜਗ੍ਹਾ ਦੇ ਵਿੱਚੋਂ ਬਹੁਤ ਜ਼ਿਆਦਾ ਗਰਮ ਲਾਵਾ ਬਾਹਰ ਨਿਕਲਦਾ ਰਹਿੰਦਾ ਹੈ ਤੇ ਇਸ ਪੂਰੇ ਇਲਾਕੇ ਦੇ ਵਿੱਚ ਇਹ ਲਾਵਾ ਫੈਲ ਜਾਂਦਾ ਹੈ, ਜਿਸ ਦੇ ਨਾਲ ਇੱਥੇ ਹੋਰ ਵੀ ਬਹੁਤ ਜ਼ਿਆਦਾ ਗਰਮੀ ਵੱਧ ਜਾਂਦੀ ਹੈ। ਇਹ ਦੇਸ਼ ਅਰਮੀਨੀਆ ਤੋਂ ਬਾਅਦ ਦੁਨੀਆ ਦਾ ਦੂਜਾ ਪੂਰਾ ਈਸਾਈ ਰਾਸ਼ਟਰ ਦੇਸ਼ ਹੈ। ਇਹ ਦੇਸ਼ ਦੀ ਟੋਟਲ ਪੋਪੂਲੇਸ਼ਨ ਅੱਜ ਦੇ ਸਮੇਂ ਤਕਰੀਬਨ 11 ਕਰੋੜ 40 ਲੱਖ ਦੇ ਆਸ-ਪਾਸ ਹੈ, ਜਿਹੜਾ ਕਿ ਨਾਈਜੀਰੀਆ ਤੋਂ ਬਾਅਦ ਅਫਰੀਕਾ ਦਾ ਦੂਜਾ ਸਭ ਤੋਂ ਜ਼ਿਆਦਾ ਆਬਾਦੀ ਵਾਲਾ ਦੇਸ਼ ਹੈ। ਇਹ ਸਨ ਜੀ ਉਹ ਦੁਨੀਆ ਦੇ 5 ਦੇਸ਼ ਜਿੱਥੇ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।